ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਤੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਏਜੰਸੀਆਂ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਪੂਰੇ ਭਾਰਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਗੁੱਸਾ ਅਤੇ ਰੋਸ ਦੇਖਣ ਨੂੰ ਮਿਲ ਰਿਹਾ ਹੈ। ਹੁਣ ਵੱਡੀ ਖਬਰ ਸਾਂਝੀ ਕਰ ਦਈਏ ਕਿ ਜੋ ਅੱਤਵਾਦੀ ਨੇ, ਉਹਨਾਂ ਦੇ ਸਕੈਚ ਜਾਰੀ ਕਰ ਦਿੱਤੇ ਗਏ ਨੇ। ਤਿੰਨ ਦੋਸ਼ੀਆਂ ਦੇ ਸਕੈਚ ਜਾਰੀ ਕਰ ਦਿੱਤੇ ਗਏ ਨੇ ਹੁਣ। ਸੋ ਇਸ ਦੌਰਾਨ ਅੱਤਵਾਦੀਆਂ ਦੀ ਇਹ ਫੋਟੋਆਂ ਵਾ ਜੋ ਕਿ ਏਜੰਸੀਆਂ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਹਥਿਆਰ ਦੇ ਨਾਲ ਵੀ ਦਿਖਾਈ ਦੇ ਰਹੇ ਨੇ। ਰਾਸ਼ਟਰੀ ਜਾਂਚ ਏਜੰਸੀ ਜੋ ਕਿ ਐਨਆਈਏ ਦੇ ਇਸ ਹਮਲੇ ਦੀ ਜਾਂਚ ਵੀ ਲਗਾਤਾਰ ਉਹਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦਾ ਇੱਕ ਟੀਮ ਹੈ ਜੋ ਕਿ ਸ਼੍ਰੀਨਗਰ ਪਹੁੰਚ ਗਈ ਹੈ ਔਰ ਲਗਾਤਾਰ ਉੱਥੇ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਅੱਤਵਾਦੀਆਂ ਦੀ ਭਾਲ ਦੇ ਲਈ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਗੈਸਟ ਹਾਊਸ ਤਲਾਸ਼ੇ ਜਾ ਰਹੇ ਨੇ, ਹਰ ਇੱਕ ਬਰੀਕ ਤੋਂ ਬਰੀਕ ਚੀਜ਼ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ। ਆਤੰਕਵਾਦੀਆਂ ਦੇ ਸਕੈਚ ਹੁਣ ਜਾਰੀ ਕਰ ਦਿੱਤੇ ਗਏ ਨੇ। ਇਸ ਦੌਰਾਨ ਜੋ ਕਿ ਏਜੰਸੀਆਂ ਨੇ ਜੋ ਹੁਣ ਤਿੰਨ ਸਕੈਚ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਸੋਸ਼ਲ ਮੀਡੀਆ ਤੇ ਅੱਗ ਵਾਂਗੂ ਸਕੈਚ ਫੈਲ ਚੁੱਕੇ ਨੇ। ਲੋਕਾਂ ਦੇ ਵਿੱਚ ਜੋ ਰੋਸ ਵੈ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ ਵੈ, ਕਾਫੀ ਜ਼ਿਆਦਾ ਦੁੱਖ ਵੈ ਲੋਕਾਂ ਦੇ ਵਿੱਚ। ਅੱਤਵਾਦੀਆਂ ਨੇ ਜੋ ਕਿ ਇਹ ਘਟਨਾ ਨੂੰ ਅੰਜਾਮ ਦਿੱਤਾ ਵੈ, ਇਹ ਜੋ ਆਤੰਕਵਾਦ ਦਾ ਜੋ ਕਹਿ ਸਕਦੇ ਹਾਂ ਕਿ ਉਹਨਾਂ ਮਾਸੂਮ ਲੋਕਾਂ ਦੀ ਹੱਤਿਆ ਕੀਤੀ ਗਈ ਹੈ, ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਦੁੱਖ ਅਤੇ ਗੁੱਸਾ ਦਿਖਾਈ ਦੇ ਰਿਹਾ ਹੈ। ਅਮਿਤ ਸ਼ਾਹ ਨੇ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਮੌਕੇ ਤੇ ਪਹੁੰਚੇ ਨੇ, ਪੋਸਟ ਵੀ ਸਾਂਝੀ ਕੀਤੀ ਹੈ ਔਰ ਭਰੇ ਹੋਏ ਦਿਲ ਦੇ ਨਾਲ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਉਹਨਾਂ ਨੇ ਸ਼ਰਧਾਂਜਲੀ ਵੀ ਦਿੱਤੀ ਹੈ। ਭਾਰਤ ਅੱਤਵਾਦ ਦੇ ਅੱਗੇ ਨਹੀਂ ਝੁਕੇਗਾ, ਪੋਸਟ ਦੇ ਵਿੱਚ ਇਹ ਗੱਲ ਸਾਫ਼ ਤੌਰ ਤੇ ਕਹਿ ਦਿੱਤੀ ਗਈ ਹੈ। ਸੋ ਹੁਣ ਵੱਡੀ ਅਪਡੇਟ ਇਹਦੇ ਵਿੱਚ ਇਹ ਹੈ ਕਿ ਤਿੰਨ ਜੋ ਅੱਤਵਾਦੀ ਨੇ ਉਹਨਾਂ ਦੇ ਸਕੈਚ ਜਾਰੀ ਕਰ ਦਿੱਤੇ ਗਏ ਨੇ। ਜੋ ਚਸ਼ਮਦੀਦ ਨੇ, ਜੋ ਲੋਕ ਨੇ ਜਿਨ੍ਹਾਂ ਨੇ ਉੱਥੇ ਉਹਨਾਂ ਨੂੰ ਦੇਖਿਆ, ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ, ਜਿਨ੍ਹਾਂ ਦੇ ਆਪਣੇ ਉਹਨਾਂ ਨੂੰ ਛੱਡ ਕੇ ਚਲੇ ਗਏ ਨੇ, ਲੋਕਾਂ ਨੇ ਜੋ ਸਾਹਮਣੇ ਦੇਖਿਆ, ਅੱਖੀ ਤੱਕਿਆ ਮੰਜ਼ਰ ਹੈ ਜੋ ਉਹਨਾਂ ਨੇ ਉਹ ਬਿਆਨ ਕੀਤਾ ਵੈ, ਉਹਨਾਂ ਦੇ ਆਧਾਰ ਤੇ ਉੱਤੇ ਸਕੈਚ ਤਿਆਰ ਕੀਤੇ ਗਏ ਨੇ। ਸਕੈਚ ਤਿਆਰ ਕਰਕੇ ਜੋ ਕਿ ਹੁਣ ਏਜੰਸੀਆਂ ਦੇ ਵੱਲੋਂ ਜਾਰੀ ਕੀਤੇ ਗਏ ਨੇ। ਸੋ ਇਹ ਉਹ ਤਿੰਨ ਸ਼ਖਸ ਨੇ, ਤਿੰਨ ਅੱਤਵਾਦੀ ਨੇ ਜੋ ਕਿ ਇਸ ਵਕਤ ਫਰਾਰ ਹੈ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਔਰ ਦੱਸਿਆ ਜਾ ਰਿਹਾ ਕਿ ਤਕਰੀਬਨ 4 ਤੋਂ 5 ਆਤੰਕੀ ਸੀ ਔਰ ਇਹਨਾਂ ਦੀ ਪਹਿਚਾਣ ਹੋ ਚੁੱਕੀ ਹੈ, ਇਹਨਾਂ ਦੇ ਨਾਮ ਏਜੰਸੀਆਂ ਦੇ ਕੋਲ ਹੈ, ਹਰ ਇੱਕ ਚੀਜ਼ ਏਜੰਸੀਆਂ ਦੇ ਕੋਲ ਹੈ ਔਰ ਜਲਦ ਹੀ ਇਹਨਾਂ ਨੂੰ ਜੋ ਕਿ ਬਣਦੀ ਕਾਰਵਾਈ ਇਹਨਾਂ ਤੇ ਹੋਵੇਗੀ। ਲੋਕਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ ਜਲਦ ਤੋਂ ਜਲਦ। ਸੋ ਇਸ ਵਕਤ ਜੋ ਕਿ ਪੂਰੇ ਭਾਰਤ ਦੇ ਵਿੱਚ ਦੁੱਖ ਦੀ ਲਹਿਰ ਹੈ, ਗੁੱਸੇ ਦੀ ਲਹਿਰ ਹੈ ਔਰ ਅੱਤਵਾਦੀਆਂ ਦੇ ਸਕੈਚ ਇਸ ਦੌਰਾਨ ਲਗਾਤਾਰ Viral ਹੋ ਰਹੇ ਨੇ। ਏਜੰਸੀਆਂ ਨੇ ਤਿੰਨ ਅੱਤਵਾਦੀਆਂ ਦੇ ਸਕੈਚ ਜਾਰੀ ਕਰਤੇ ਨੇ। ਇਹਨਾਂ ਵਿੱਚੋਂ ਦੋ ਹਮਲਾਵਰ ਨੇ ਜੋ ਸਥਾਨਕ ਅੱਤਵਾਦੀ ਦੱਸੇ ਜਾ ਰਹੇ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਅੱਤਵਾਦੀ ਜੋ ਕਿ ਫੌਜ ਦੀ ਵਰਦੀ ਪਾ ਕੇ ਪਹਿਲਗਾਮ ਦੇ ਵਿੱਚ ਆਏ ਸੀ ਔਰ ਜੋ ਜਾਂਚ ਏਜੰਸੀਆਂ ਦੇ ਵੱਲੋਂ ਇਹ ਸਕੈਚ ਹੈ ਜੋ ਕਿ ਉੱਥੇ ਮੌਜੂਦ ਜੋ ਚਸ਼ਮਦੀਦ ਲੋਕ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦਾ ਕਿਵੇਂ ਦਾ ਹੁਲੀਆ ਸੀ, ਕਿਵੇਂ ਸੀ ਉਹ ਆਏ ਸੀ, ਕਿਵੇਂ ਜਾ ਰਹੇ ਸੀ। ਸੋ ਉਹਨਾਂ ਦੇ ਸਕੈਚ ਬਣਵਾਏ ਗਏ ਨੇ ਔਰ ਸਕੈਚ ਉਹਨਾਂ ਦੇ ਜਾਰੀ ਕੀਤੇ ਗਏ ਨੇ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਤੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਏਜੰਸੀਆਂ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਪੂਰੇ ਭਾਰਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਗੁੱਸਾ ਅਤੇ ਰੋਸ ਦੇਖਣ ਨੂੰ ਮਿਲ ਰਿਹਾ ਹੈ। ਹੁਣ ਵੱਡੀ ਖਬਰ ਸਾਂਝੀ ਕਰ ਦਈਏ ਕਿ ਜੋ ਅੱਤਵਾਦੀ ਨੇ ਉਹਨਾਂ ਦੇ ਸਕੈਚ ਜਾਰੀ ਕਰ ਦਿੱਤੇ ਗਏ ਨੇ। ਤਿੰਨ ਦੋਸ਼ੀਆਂ ਦੇ ਸਕੈਚ ਜਾਰੀ ਕਰ ਦਿੱਤੇ ਗਏ ਨੇ ਹੁਣ। ਸੋ ਇਸ ਦੌਰਾਨ ਅੱਤਵਾਦੀਆਂ ਦੀ ਇਹ ਫੋਟੋਆਂ ਵਾ ਜੋ ਕਿ ਏਜੰਸੀਆਂ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਹਥਿਆਰ ਦੇ ਨਾਲ ਵੀ ਦਿਖਾਈ ਦੇ ਰਹੇ ਨੇ। ਰਾਸ਼ਟਰੀ ਜਾਂਚ ਏਜੰਸੀ ਜੋ ਕਿ ਐਨਆਈਏ ਦੇ ਇਸ ਹਮਲੇ ਦੀ ਜਾਂਚ ਵੀ ਲਗਾਤਾਰ ਉਹਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦਾ ਇੱਕ ਟੀਮ ਹੈ ਜੋ ਕਿ ਸ਼੍ਰੀਨਗਰ ਪਹੁੰਚ ਗਈ ਹੈ ਔਰ ਲਗਾਤਾਰ ਉੱਥੇ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਅੱਤਵਾਦੀਆਂ ਦੀ ਭਾਲ ਦੇ ਲਈ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਗੈਸਟ ਹਾਊਸ ਤਲਾਸ਼ੇ ਜਾ ਰਹੇ ਨੇ, ਹਰ ਇੱਕ ਬਰੀਕ ਤੋਂ ਬਰੀਕ ਚੀਜ਼ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ। ਆਤੰਕਵਾਦੀਆਂ ਦੇ ਸਕੈਚ ਹੁਣ ਜਾਰੀ ਕਰ ਦਿੱਤੇ ਗਏ ਨੇ। ਇਸ ਦੌਰਾਨ ਜੋ ਕਿ ਏਜੰਸੀਆਂ ਨੇ ਜੋ ਹੁਣ ਤਿੰਨ ਸਕੈਚ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਸੋਸ਼ਲ ਮੀਡੀਆ ਤੇ ਅੱਗ ਵਾਂਗੂ ਸਕੈਚ ਫੈਲ ਚੁੱਕੇ ਨੇ। ਲੋਕਾਂ ਦੇ ਵਿੱਚ ਜੋ ਰੋਸ ਵੈ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ ਵੈ, ਕਾਫੀ ਜ਼ਿਆਦਾ ਦੁੱਖ ਵੈ ਲੋਕਾਂ ਦੇ ਵਿੱਚ। ਅੱਤਵਾਦੀਆਂ ਨੇ ਜੋ ਕਿ ਇਹ ਘਟਨਾ ਨੂੰ ਅੰਜਾਮ ਦਿੱਤਾ ਵੈ, ਇਹ ਜੋ ਆਤੰਕਵਾਦ ਦਾ ਜੋ ਕਹਿ ਸਕਦੇ ਹਾਂ ਕਿ ਉਹਨਾਂ ਮਾਸੂਮ ਲੋਕਾਂ ਦੀ ਹੱਤਿਆ ਕੀਤੀ ਗਈ ਹੈ, ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਦੁੱਖ ਅਤੇ ਗੁੱਸਾ ਦਿਖਾਈ ਦੇ ਰਿਹਾ ਹੈ। ਅਮਿਤ ਸ਼ਾਹ ਨੇ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਮੌਕੇ ਤੇ ਪਹੁੰਚੇ ਨੇ, ਪੋਸਟ ਵੀ ਸਾਂਝੀ ਕੀਤੀ ਹੈ ਔਰ ਭਰੇ ਹੋਏ ਦਿਲ ਦੇ ਨਾਲ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਉਹਨਾਂ ਨੇ ਸ਼ਰਧਾਂਜਲੀ ਵੀ ਦਿੱਤੀ ਹੈ। ਭਾਰਤ ਅੱਤਵਾਦ ਦੇ ਅੱਗੇ ਨਹੀਂ ਝੁਕੇਗਾ, ਪੋਸਟ ਦੇ ਵਿੱਚ ਇਹ ਗੱਲ ਸਾਫ਼ ਤੌਰ ਤੇ ਕਹਿ ਦਿੱਤੀ ਗਈ ਹੈ। ਸੋ ਹੁਣ ਵੱਡੀ ਅਪਡੇਟ ਇਹਦੇ ਵਿੱਚ ਇਹ ਹੈ ਕਿ ਤਿੰਨ ਜੋ ਅੱਤਵਾਦੀ ਨੇ ਉਹਨਾਂ ਦੇ ਸਕੈਚ ਜਾਰੀ ਕਰ ਦਿੱਤੇ ਗਏ ਨੇ। ਜੋ ਚਸ਼ਮਦੀਦ ਨੇ, ਜੋ ਲੋਕ ਨੇ ਜਿਨ੍ਹਾਂ ਨੇ ਉੱਥੇ ਉਹਨਾਂ ਨੂੰ ਦੇਖਿਆ, ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ, ਜਿਨ੍ਹਾਂ ਦੇ ਆਪਣੇ ਉਹਨਾਂ ਨੂੰ ਛੱਡ ਕੇ ਚਲੇ ਗਏ ਨੇ, ਲੋਕਾਂ ਨੇ ਜੋ ਸਾਹਮਣੇ ਦੇਖਿਆ, ਅੱਖੀ ਤੱਕਿਆ ਮੰਜ਼ਰ ਹੈ ਜੋ ਉਹਨਾਂ ਨੇ ਉਹ ਬਿਆਨ ਕੀਤਾ ਵੈ, ਉਹਨਾਂ ਦੇ ਆਧਾਰ ਤੇ ਉੱਤੇ ਸਕੈਚ ਤਿਆਰ ਕੀਤੇ ਗਏ ਨੇ। ਸਕੈਚ ਤਿਆਰ ਕਰਕੇ ਜੋ ਕਿ ਹੁਣ ਏਜੰਸੀਆਂ ਦੇ ਵੱਲੋਂ ਜਾਰੀ ਕੀਤੇ ਗਏ ਨੇ। ਸੋ ਇਹ ਉਹ ਤਿੰਨ ਸ਼ਖਸ ਨੇ, ਤਿੰਨ ਅੱਤਵਾਦੀ ਨੇ ਜੋ ਕਿ ਇਸ ਵਕਤ ਫਰਾਰ ਹੈ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 4 ਤੋਂ 5 ਆਤੰਕੀ ਸੀ ਔਰ ਇਹਨਾਂ ਦੀ ਪਹਿਚਾਨ ਹੋ ਚੁੱਕੀ ਹੈ। ਇਹਨਾਂ ਦੇ ਨਾਮ ਏਜੰਸੀਆਂ ਦੇ ਕੋਲ ਹੈ, ਹਰ ਇੱਕ ਚੀਜ਼ ਏਜੰਸੀਆਂ ਦੇ ਕੋਲ ਹੈ ਔਰ ਜਲਦ ਹੀ ਇਹਨਾਂ ਨੂੰ ਜੋ ਕਿ ਬਣਦੀ ਕਾਰਵਾਈ ਇਹਨਾਂ ਤੇ ਹੋਵੇਗੀ। ਲੋਕਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ ਜਲਦ ਤੋਂ ਜਲਦ। ਸੋ ਇਸ ਵਕਤ ਜੋ ਕਿ ਪੂਰੇ ਭਾਰਤ ਦੇ ਵਿੱਚ ਦੁੱਖ ਦੀ ਲਹਿਰ ਹੈ, ਗੁੱਸੇ ਦੀ ਲਹਿਰ ਹੈ ਔਰ ਅੱਤਵਾਦੀਆਂ ਦੇ ਸਕੈਚ ਇਸ ਦੌਰਾਨ ਲਗਾਤਾਰ Viral ਹੋ ਰਹੇ ਨੇ। ਏਜੰਸੀਆਂ ਨੇ ਤਿੰਨ ਅੱਤਵਾਦੀਆਂ ਦੇ ਸਕੈਚ ਜਾਰੀ ਕਰਤੇ ਨੇ। ਇਹਨਾਂ ਵਿੱਚੋਂ ਦੋ ਹਮਲਾਵਰ ਨੇ ਜੋ ਸਥਾਨਕ ਅੱਤਵਾਦੀ ਦੱਸੇ ਜਾ ਰਹੇ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਅੱਤਵਾਦੀ ਜੋ ਕਿ ਫੌਜ ਦੀ ਵਰਦੀ ਪਾ ਕੇ ਪਹਿਲਗਾਮ ਦੇ ਵਿੱਚ ਆਏ ਸੀ ਔਰ ਜੋ ਜਾਂਚ ਏਜੰਸੀਆਂ ਦੇ ਵੱਲੋਂ ਇਹ ਸਕੈਚ ਹੈ ਜੋ ਕਿ ਉੱਥੇ ਮੌਜੂਦ ਜੋ ਚਸ਼ਮਦੀਦ ਲੋਕ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦਾ ਕਿਵੇਂ ਦਾ ਹੁਲੀਆ ਸੀ, ਕਿਵੇਂ ਸੀ ਉਹ ਆਏ ਸੀ, ਕਿਵੇਂ ਜਾ ਰਹੇ ਸੀ। ਸੋ ਉਹਨਾਂ ਦੇ ਸਕੈਚ ਬਣਵਾਏ ਗਏ ਨੇ ਔਰ ਸਕੈਚ ਉਹਨਾਂ ਦੇ ਜਾਰੀ ਕੀਤੇ ਗਏ ਨੇ।